ਜੰਤਰ ਮੰਤਰ ਤੰਤਰ ਤਿੰਨ ਨੇ, ਜੰਤਰ ਮੰਤਰ ਤੰਤਰ ਤਿੰਨਾਂ ਤੇ ਪਰੇ। ਜਿਹੜੀ pahul ਤਿਆਰ ਕੀਤੀ ਸੀ, ਇਹ ਵੀ ਜੰਤਰ ਮੰਤਰ ਤੰਤਰ ਤਿੰਨੇ ਸੀ ਇਹਦੇ ਵਿੱਚ। ਜੰਤਰ ਕੀ ਹੈ? ਖੰਡਾ ਬਾਟਾ। ਮੰਤਰ ਕੀ ਹੈ? ਜੋ ਬਾਣੀ ਪੜ੍ਹੀ ਹੈ। ਤੰਤਰ ਕੀ ਹੈ? ਜੋ ਤਿਆਰ ਕਰ ਲਿਆ, ਜੋ ਤਿਆਰ ਹੋ ਗਿਆ ਤੰਤਰ ਹੈ। ਪਰ ਪਰਮੇਸ਼ਰ ਫੇਰ ਵੀ ਇਹ ਤੇ ਪਰੇ, ਉਹ ਤਾਂ ਇਹ ਤੇ ਬਾਹਰ ਹੈ। ਕੀ ਪਰਮੇਸ਼ਰ ਨੂੰ ਤੁਸੀਂ ਪੀ ਜਾਓਗੇ? ਉਹ ਫੇਰ ਵੀ ਇਹ ਤੇ ਪਰੇ, ਇਹਦੇ ਵਿੱਚ ਨਹੀਂ ਹੈ ਪਰਮੇਸ਼ਰ, ਨਹੀਂ ਇਹਦੇ ਵਿੱਚ ਹੁੰਦਾ। ਸਮਝ ਨਹੀਂ? ਹਾਂ, ਉਹ ਜਿਹੜਾ ਉਹਦਾ ਨਾਮ amrit ਆ, ਉਹ ਨਹੀਂ ਇਹਦੇ ਵਿੱਚ ਹੈ। ਇਸ ਕਰਕੇ ਇਹਨੂੰ pahul ਕਿਹਾ ਸੀ, amrit ਨਹੀਂ ਸੀ ਕਿਹਾ। guru ਨਹੀਂ ਸੀ ਇਹਨੂੰ ਕਹਿ ਸਕਦੇ amrit, ਉਹਨਾਂ ਨੂੰ ਸਮਝ ਸੀ, ਇਹ ਬੇਸਮਝਾਂ ਨੇ amrit ਬਣਾਤਾ। ਜੇ amrit ਅਸੀਂ ਬਣਾਤਾ ਤਾਂ ਨੰਬਰ ਵੀ ਇਹਦਾ ਸੈਂਤੀਵਾਂ ਜਾ ਪਿਆ। ਛੱਤੀ amrit ਤੋਂ ਪਹਿਲਾਂ ਹੋਰ ਹੈਗੇ ਨੇ ਗੁਰਬਾਣੀ 'ਚ ਲਿਖੇ ਹੋਏ। ਜਿਹੜੇ ਸਰੀਰ ਦੇ ਖਾਣ ਪੀਣ ਵਾਲੇ amrit ਨੇ, ਪਹਿਲਾਂ ਛੱਤੀ ਹੋਰ ਹੈਗੇ ਨੇ। ਜੇ ਪ੍ਰਸਾਦ ਛੱਤੀ amrit ਹੋਏ, ਜੇ amrit ਤਾਂ ਸੈਂਤੀਵਾਂ ਨੰਬਰ ਹੈ, ਛੱਤੀ ਪਹਿਲਾਂ ਤੇ ਹੋਰ ਨੇ। ਲੂਣ ਵੀ amrit ਹੈ, ਜਾਵੇਂ amrit ਲੂਣ, ਲੂਣ ਤੋਂ ਵੀ ਥੱਲੇ ਬਣਾਤਾ। ਅਸੀਂ ਇਹਨੂੰ amrit ਕਹਿ ਕੇ ਲੂਣ ਤੋਂ ਥੱਲੇ ਡਿਗਰੀ ਕਰਤੀ ਵੱਡੇ ਸਿਆਣਿਆਂ ਨੇ। ਜਿਹੜੇ ਵੱਡੇ ਸਿਆਣੇ ਹੁੰਦੇ ਨੇ ਨਾ, ਉਹ ਇਦਾਂ ਹੀ ਕਰਦੇ ਹੁੰਦੇ ਨੇ। amrit ਦਾ ਲੂਣ ਮੰਨਦੀ ਹੈ ਬਾਣੀ, ਜਾਵੇਂ amrit ਲੂਣ, ਖੂਬ ਖਾਣਾ ਖਿਚੜੀ, ਜਾਵੇਂ amrit ਲੂਣ, ਲੂਣ ਵੀ amrit ਹੈ। ਜੇ ਪ੍ਰਸਾਦ ਛੱਤੀ amrit ਖਾਏ ਤੇ ਠਾਕਰੋਂ ਰਖਮਾਨ ਵਸ, ਇਹਨਾਂ ਨੰਬਰ ਕੀ ਪੈ ਗਿਆ ਫਿਰ? ਸੈਂਤੀਵਾਂ ਪੈ ਗਿਆ। ਜੇ ਰਹਿੰਦੀ pahul ਫਿਰ ਇੱਕੋ ਹੀ ਹੈ ਆਪਣੇ ਵਰਗੀ, ਦੂਜੀ pahul ਨਹੀਂ ਹੈ ਕਿਸੇ ਗ੍ਰੰਥ 'ਚ ਕਿਤੇ ਦੂਜੀ pahul ਜ਼ਿਕਰ ਨਹੀਂ, pahul ਇੱਕੋ ਹੀ ਹੈ। ਇਹ ਸਾਡੀ ਬਹੁਤੀ ਅਕਲ ਦਾ ਰਿਜ਼ਲਟ ਹੈ, ਜਿਹੜੀ ਬਹੁਤੀ ਅਕਲ ਅਸੀਂ ਵਰਤੀ ਹੈ ਨਾ। ਅਸਲ 'ਚ ਸਾਰਾ ਕੁਝ ਨਾਸ ਅਸੀਂ ਆਪਣੀ ਅਕਲ ਨਾਲ ਕੀਤਾ, guru ਤੋਂ ਗਾਹਾਂ ਲੰਘਣ ਦੀ ਕੋਸ਼ਿਸ਼ ਕੀਤੀ, ਉਹ ਗਾਹਾਂ ਲੰਘਣ ਦੀ ਕੋਸ਼ਿਸ਼ ਕੀਤੀ, ਮਾਰੇ ਗਏ। ਸਮਝੇ ਨਹੀਂ? ਜੋ ਬੱਚਾ ਮਾਂ ਬਾਪ ਦੇ ਪਿੱਛੇ ਜਾਣ ਦੀ ਬਜਾਏ, ਬਰਾਬਰ ਤੁਰਨ ਦੀ ਬਜਾਏ ਵੀ ਉਂਗਲੀ ਫੜ ਕੇ ਭੱਜ ਕੇ ਮੂਹਰੇ ਚਲਾ ਜਾਵੇ, ਆਜੂ ਫੇਟ 'ਚ, ਸੜਕ ਦੇ ਉੱਤੇ ਕਦੇ ਫੇਟ 'ਚ ਆ ਜਾਊਗਾ, ਪਰ ਫੇਟ 'ਚ ਆ ਗਏ।
ਐਸੇ ਫੇੜ ਚਾਹੇ ਰਿਹਾ ਹੀ ਕੱਖ ਨਹੀਂ ਕੋਲ, ਕੁਛ ਵੀ ਨਹੀਂ ਰਿਹਾ। ਗੁਰਬਾਣੀ ਜਾਂ ਪੜ੍ਹਦੇ ਹਾਂ ਐ ਲੱਗਦਾ ਵੀ ਅਸੀਂ ਤਾਂ ਸਾਰਾ ਕੁਝ ਗਵਾ ਬੈਠੇ। ਗੁਰਬਾਣੀ ਪੜ੍ਹਦੇ ਹਾਂ ਲੱਗਦਾ ਸਾਰਾ ਕੁਝ ਗਵਾ ਬੈਠੇ ਅਸੀਂ, ਆਕੜੀ ਤੁਰੇ ਫਿਰੇ ਜਾਂਦੇ ਹੋ, ਪੱਲੇ ਕੁਝ ਵੀ ਨਹੀਂ, ਪੱਲੇ ਨਹੀਂ ਕੁਝ ਹੈ। ਆਚਾਰ ਵਿਚਾਰ ਕੋਈ ਸਿੱਖੀ ਵਾਲਾ ਨਹੀਂ ਹੈ ਕਿਸੇ ਦਾ। ਆਕੜ ਦਾ ਅੰਤ ਕੋਈ ਨਹੀਂ, ਆਕੜੇ ਆਕੜ ਪੱਲੇ ਹੋਰ ਕੁਝ ਨਹੀਂ ਹੈ। ਇੱਤਾ ਗੱਬ ਅਸਮਾਨ ਨਾ ਮਾਵਤ, ਹੰਕਾਰ ਇੰਨਾ ਹੋ ਗਿਆ ਅਸਮਾਨ ਦੇ ਵਿੱਚ ਹੰਕਾਰ ਨਹੀਂ ਵੜ ਰਿਹਾ ਸਿੱਖਾਂ ਦਾ। ਅਸਮਾਨ ਛੋਟਾ, ਹੰਕਾਰ ਵੱਧ ਗਿਆ। ਸਿੱਖਾਂ ਦਾ ਹੀ ਤਾਂ ਹੰਕਾਰ ਨਹੀਂ ਚਾਹੀਦਾ, ਸਿੱਖ ਦਾ ਹੋਵੇ ਤਾਂ ਹੰਕਾਰ ਹੋਵੇ, ਸਿੱਖ ਕਾਹਦਾ ਰਹਿ ਗਿਆ? ਸਿਰਫ ਇੱਕ ਸਾਡਾ ਧਰਮ ਹੈ ਜਿਹੜਾ ਹੰਕਾਰ ਦੇ ਖਿਲਾਫ ਹੈ, ਸਾਡੇ ਕੋਲੇ ਹੰਕਾਰ ਜ਼ਿਆਦਾ। ਇਹਦਾ ਕੀ ਕਾਰਨ ਹੈ? ਉਹਦੇ ਕਾਰਨ ਵਿਚਾਰਨਾ ਪਊਗਾ, ਵਿਚਾਰਾਂ ਦੇ ਕਾਰਨ ਪਤਾ ਲੱਗਦਾ, ਵਿਚਾਰੇ ਤੇ ਪਤਾ ਲੱਗ ਜੂਗਾ ਕੀ ਕਾਰਨ। ਪਰ ਜਿਹਨੇ ਹੰਕਾਰ ਘਟਾਉਣਾ ਉਹਨੂੰ ਹੈ, ਜਿਹਨੇ ਘਟਾਉਣਾ ਹੀ ਨਹੀਂ ਉਹਨੂੰ ਵਿਚਾਰਨ ਦੀ ਲੋੜ ਕੀ ਹੈ? ਜਿਹਨੇ ਤਾਂ ਹੰਕਾਰ ਤੋਂ ਖਹਿੜਾ ਛਡਾਉਣਾ, ਸਿੱਖ ਬਣਨਾ, ਉਹਨੂੰ ਤਾਂ ਵਿਚਾਰਨ ਦੀ ਲੋੜ ਹੈ। ਜਿਹਨੇ ਸਿੱਖ ਹੀ ਨਹੀਂ ਬਣਨਾ ਉਹਨੂੰ ਕੀ ਲੋੜ ਹੈ? ਉਹ ਤਾਂ ਤਲਵਾਰ ਦੇ ਜ਼ੋਰ ਨਾਲ ਕਰਨਾ ਉਹਨਾਂ ਤਾਂ ਸਭ ਕੁਝ। ਤਲਵਾਰਾਂ ਤਾਂ ਹੋਰ ਲੋਕਾਂ ਕੋਲ ਬਥੇਰੀਆਂ ਨੇ, ਲੋਕਾਂ ਕੋਲ ਤਾਂ ਬੰਬ ਨੇ ਬੜੇ ਬੜੇ, ਉਹ ਨਹੀਂ ਅਸੀਂ ਮੁਕਾਬਲਾ ਕਰ ਸਕਦੇ, ਮੈਂ ਭੁਲੇਖਾ ਇਹਨਾਂ ਨੂੰ।